ਸਵੱਛ ਭਾਰਤ ਅਭਿਆਨ ਤਹਿਤ ਜੂਟ ਉਤਪਾਦਾਂ ਦੀ ਸੇਲ ਕਮ ਪ੍ਰਦਰਸ਼ਨੀ ਲਗਾਈ। ਪਲਾਸਟਿਕ ਦੀ ਵਰਤੋਂ ਮਤਲਬ ਬਿਮਾਰੀਆਂ ਤੇ ਹੜ੍ਹਾਂ ਨੂੰ ਸੱਦਾ ਦੇਣਾ। ਅਟਵਾਲ। ਸਮਾਜ ਸੇਵੀ ਸੰਸਥਾ ਬੀਸੀਐਸ ਵੱਲੋਂ ਰੇਲ ਕੋਚ ਫੈਕਟਰੀ ਕਪੂਰਥਲਾ ਪ੍ਰਸ਼ਾਸਨ ਸਿਵਲ ਵਿਭਾਗ ਦੇ ਸਹਿਯੋਗ ਨਾਲ ਸ਼ਾਪਿੰਗ ਕੰਪਲੈਕਸ ਵਿਖੇ ਜੂਟ ਉਤਪਾਦਾਂ ਦੀ ਸੇਲ ਕਮ ਪ੍ਰਦਰਸ਼ਨੀ ਲਗਾਈ ਗਈ। ਸੁਸਾਇਟੀ ਦੇ ਪ੍ਰਧਾਨ ਜੋਗਾ ਸਿੰਘ ਅਟਵਾਲ ਦੀ ਅਗਵਾਈ ਵਿੱਚ ਪਲਾਸਟਿਕ ਦੇ ਸਿੰਗਲ ਯੂਜ਼ ਲਿਫਾਫਿਆਂ ਦੀ ਵਰਤੋਂ ਨਾ ਕਰਨ ਲਈ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਜੀਤ ਸਿੰਘ ਜ਼ੋਨਲ ਪ੍ਰਧਾਨ ਆਲ ਇੰਡੀਆ ਐਸਸੀ ਐਸਟੀ ਐਸੋਸੀਏਸ਼ਨ ਇਸ ਮੌਕੇ ਤੇ ਉਚੇਚੇ ਤੌਰ ਤੇ ਪੁੱਜੇ। ਉਨ੍ਹਾਂ ਕਿਹਾ ਕਿ ਪਲਾਸਟਿਕ ਦੇ ਥੈਲਿਆਂ ਦੀ ਵਰਤੋਂ ਨੂੰ ਘਟਾਉਣ ਅਤੇ ਵਾਤਾਵਰਣ ਨੂੰ ਬਚਾਉਣ ਲਈ ਸਮਾਜ ਸੇਵੀ ਸੰਸਥਾ ਬੀਸੀਐਸ ਦੀ ਪਹਿਲ ਕਦਮੀ ਸ਼ਲਾਘਾਯੋਗ ਕਦਮ ਹੈ। ਉਨ੍ਹਾਂ ਕਿਹਾ ਕਿ ਸੁਸਾਇਟੀ ਦਾ ਇਹ ਉਪਰਾਲਾ ਜਿੱਥੇ ਵਾਤਾਵਰਣ ਸੁਰੱਖਿਆ ਲਈ ਕਾਰਗਰ ਹੈ, ਉੱਥੇ ਘਰੇਲੂ ਗਰੀਬ ਔਰਤਾਂ ਲਈ ਰੋਜ਼ਗਾਰ ਦਾ ਵੀ ਸਬੱਬ ਹੈ। ਇਸ ਮੌਕੇ ਤੇ ਰਾਹਗੀਰਾਂ ਨੂੰ ਜੂਟ ਦੇ ਥੈਲਿਆਂ ਦੀ ਵਰਤੋਂ ਯਕੀਨੀ ਬਣਾਉਣ ਦੀ ਅਪੀਲ ਕਰਦਿਆਂ ਵਾਤਾਵਰਣ ਪ੍ਰੇਮੀ ਯੋਗਾ ਸਿੰਘ ਅਟਵਾਲ ਨੇ ਕਿਹਾ ਕਿ ਪਲਾਸਟਿਕ ਦੇ ਲਿਫਾਫੇ ਮਨੁੱਖੀ ਜੀਵਨ ਨੂੰ ਹਰ ਤਰੀਕੇ ਨਾਲ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੇ ਹਨ। ਬਰਸਾਤਾਂ ਦੇ ਦਿਨਾਂ ਵਿੱਚ ਹੜ੍ਹਾਂ ਵਰਗੀ ਸਥਿਤੀ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਕਾਰਨ ਹੀ ਬਣਦੀ ਹੈ। ਇਸ ਮੌਕੇ ਤੇ ਜਸਪਾਲ ਸਿੰਘ ਚੌਹਾਨ, ਜਨਰਲ ਸਕੱਤਰ ਭਗਵਾਨ ਵਾਲਮੀਕੀ ਨੌਜਵਾਨ ਸਭਾ, ਸੰਧੂਰਾ ਸਿੰਘ, ਜੋਗਾ ਸਿੰਘ ਖੇੜਾ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਰੇਲ ਕੋਚ ਫੈਕਟਰੀ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਆਰਸੀਐਫ ਵਿਖੇ ਇੱਕ ਜੂਟ ਦਾ ਸਟਾਲ ਲਗਾਇਆ। ਇਹ ਇਸ ਮਕਸਦ ਲਈ ਲਗਾਇਆ ਗਿਆ ਕਿ ਪਲਾਸਟਿਕ ਦੇ ਉਤਪਾਦਾਂ ਦੀ ਵਰਤੋਂ ਬਹੁਤ ਹੋ ਰਹੀ ਆ। ਕਿਸੇ ਨਾ ਕਿਸੇ ਢੰਗ ਦੇ ਨਾਲ ਉਹਦਾ ਵਿਕਲਪ ਬੈਪਟਿਸਟ ਚੈਰੀਟੇਬਲ ਸੁਸਾਇਟੀ ਵੱਲੋਂ ਲੱਭਿਆ ਗਿਆ ਔਰ ਬਹੁਤ ਗਰੀਬ ਔਰਤਾਂ ਨੂੰ ਟ੍ਰੇਨਿੰਗ ਦੇ ਕੇ ਜੂਟ ਦੇ ਬੈਗ ਤਿਆਰ ਕੀਤੇ ਗਏ ਆ ਤੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜੇ ਪਲਾਸਟਿਕ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ ਤੇ ਜੂਟ ਦੇ ਉਤਪਾਦਾਂ ਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕੀਤੀ ਜਾਵੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੇਰੇ ਵੀਰ, ਮੇਰੇ ਵੱਡੇ ਵੀਰ ਜੋਗਾ ਸਿੰਘ ਅਟਵਾਲ ਜੀ ਤੇ ਸਮਾਜ ਸੇਵਾ ਦੇ ਵਿੱਚ ਇਹਨਾਂ ਦਾ ਵੱਡਾ ਇੱਕ ਨਾਮ ਹੈ। ਪਲਾਸਟਿਕ ਦੇ ਖਿਲਾਫ ਇਹਨਾਂ ਨੇ ਜੋ ਮੁਹਿੰਮ ਚਲਾਈ ਹੈ, ਇਹਨਾਂ ਦੀ ਮੈਂ ਇਸ ਕੰਮ ਦੀ ਜਿਹੜੀ ਸ਼ਲਾਘਾ ਕਰਦਾ, ਕਿਉਂਕਿ ਹੁਣ ਲੋੜ ਹੈ ਸਾਨੂੰ ਪਲਾਸਟਿਕ ਨੂੰ ਹਟਾਉਣ ਦੀ ਔਰ ਵਾਤਾਵਰਣ ਨੂੰ ਬਚਾਉਣ ਦੀ। ਪਲਾਸਟਿਕ ਦੇ ਨਾਲ ਜੋ ਸਮਾਜ ਦੇ ਵਿੱਚ ਨੁਕਸਾਨ ਹੋ ਰਿਹਾ, ਕਿਉਂਕਿ ਪਲਾਸਟਿਕ ਜਿਹੜਾ ਹੈ, ਇੱਕ ਵਾਰੀ ਜਿਹੜੀ ਚੀਜ਼ ਬਣ ਜਾਂਦੀ ਹੈ, ਉਹ ਖਰਾਬ ਨਹੀਂ ਹੁੰਦੀ, ਗਲਦੀ ਨਹੀਂ ਹੈ। ਉਹਦੇ ਨਾਲ ਵਾਤਾਵਰਣ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਔਰ ਇਹ ਇਹਨਾਂ ਨੇ ਜਿਹੜੀ ਮੁਹਿੰਮ ਚਲਾਈ ਹੈ ਬੈਗ ਬਣਾ ਕੇ ਜੂਟ ਦੇ, ਇਹ ਇੱਕ ਮੈਸੇਜ ਦੇ ਰਹੇ ਨੇ ਵੀ ਆਓ ਆਪਣੇ ਵਾਤਾਵਰਣ ਨੂੰ ਬਚਾਈਏ। ਮੈਂ ਇਹਨਾਂ ਨੂੰ ਜਿਹੜੀ ਵਧਾਈ ਦਿੰਦਾ ਵਾਂ ਔਰ ਆਂਦੇ ਹੋਏ ਜਿੰਨੇ ਵੀ ਮੇਰੇ ਵੀਰ ਆਏ ਨੇ, ਇਹਨਾਂ ਨੂੰ ਵੀ ਮੈਂ ਜੀ ਆਇਆਂ ਨੂੰ ਕਹਿੰਦਾ ਔਰ ਮੈਸੇਜ ਦਿੰਦਾ ਵਾਂ ਕਿ ਪਲੀਜ਼ ਆਪਾਂ ਪਲਾਸਟਿਕ ਨੂੰ ਹਟਾਈਏ ਔਰ ਵਾਤਾਵਰਣ ਨੂੰ ਬਚਾਈਏ।
ਬਹੁਤ ਧੰਨਵਾਦ।
ਰੇਲ ਕੋਚ ਫੈਕਟਰੀ ਵਿਖੇ ਜੋ ਇਹ ਜੂਟ ਬੈਗ ਦਾ ਮੁਹਿੰਮ ਜਿਹੜੀ ਹੈਗੀ ਪਹਿਲਾਂ ਵੀ ਚੱਲਦੀ ਸੀ, ਇਹਨਾਂ ਨੇ ਵੱਡੇ ਪੱਧਰ ਤੇ ਜਿਹੜੀ ਸ਼ੁਰੂ ਕੀਤੀ ਆ, ਕਿਉਂਕਿ ਅੱਜ ਜ਼ਰੂਰਤ ਹੈਗੀ ਆ ਕਿ ਸਾਨੂੰ ਆਪਣੇ ਜਿਹੜਾ ਹੈਗਾ ਵਾਤਾਵਰਨ ਨੂੰ ਬਚਾਉਣ ਦੀ, ਕਿਉਂਕਿ ਪਲਾਸਟਿਕ ਦੇ ਨਾਲ ਲੈਂਡ ਕੰਟੈਮੀਨੇਸ਼ਨ ਵੀ ਹੁੰਦਾ ਹੈਗਾ ਔਰ ਵਾਤਾਵਰਨ ਦੇ ਵਿੱਚ ਵੀ ਉਹਨੂੰ ਮਤਲਬ ਜਿਹੜੀ ਹੈਗੀ ਆ ਪ੍ਰੋਬਲਮ ਡੇ ਬਾਈ ਡੇ ਵੱਧ ਰਹੀ ਆ। ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਵਾਕਈ ਇਹ ਮਾਨਵਤਾ ਵਾਲੀ ਸੋਚ ਹੈਗੀ ਆ। ਹਰ ਇੱਕ ਨੂੰ ਇਹ ਜਿਹੜਾ ਹੈਗਾ ਜੂਟ ਔਰ ਇਹ ਚੀਜ਼ਾਂ ਜਿਹੜੀਆਂ ਜੂਟ ਬੈਗ ਅਪਣਾਉਣੇ ਚਾਹੀਦੇ ਆ। ਅੱਜ ਅਸੀਂ ਪੂਰੀ ਜਿਹੜੀ ਐਸੋਸੀਏਸ਼ਨ ਦੀ ਟੀਮ ਹੈ, ਅੱਜ ਆ ਕੇ ਬੜੀ ਖੁਸ਼ੀ ਮਹਿਸੂਸ ਵੀ ਕਰ ਰਹੀ ਆ ਔਰ ਅਸੀਂ ਇਹ ਵੀ ਚਾਹ ਰਹੇ ਹੈਗੇ ਕਿ ਹਰ ਇੱਕ ਬੰਦਾ ਇਹਦੇ ਵਿੱਚ ਯੋਗਦਾਨ ਪਾਵੇ ਔਰ ਉਹ ਪਲਾਸਟਿਕ ਦੇ ਬੈਗ ਜਿਹੜੇ ਹੈਗੇ, ਪਲਾਸਟਿਕ ਨੂੰ ਖਤਮ ਕਰਕੇ ਸਾਨੂੰ ਜੂਟ ਵੱਲ ਜਾਣਾ ਚਾਹੀਦਾ, ਤਾਂ ਕਿ ਜਿੱਥੇ ਜਿੱਥੇ ਅਸੀਂ ਇਸ ਲੈਂਡ ਕੰਟੈਮੀਨੇਸ਼ਨ ਨੂੰ ਬਚਾਉਣਾ, ਵਾਤਾਵਰਨ ਨੂੰ ਬਚਾਉਣਾ, ਉੱਥੇ ਅਸੀਂ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੂੰ ਵੀ ਇਹਦੇ ਨਾਲ ਬਚਾਉਣਾ ਹੈਗਾ। ਔਰ ਜਿਹੜੀ ਇਹ ਸੁਸਾਇਟੀ ਕੰਮ ਕਰ ਰਹੀ ਹੈ, ਬਹੁਤ ਹੀ ਇੱਕ ਅੱਛਾ ਕਦਮ ਹੈ ਇਹਨਾਂ ਲਈ, ਕਿਉਂਕਿ ਜਿੱਥੇ ਜਿੱਥੇ ਇਹ ਵਾਤਾਵਰਨ ਨੂੰ ਬਚਾਉਣ ਦੀ ਗੱਲ ਕਰ ਰਹੇ ਆ, ਉਹਦੇ ਨਾਲ ਨਾਲ ਜਿਹੜੇ ਗਰੀਬ ਲੋਕ ਹੈ, ਉਹਨਾਂ ਨੂੰ ਇੱਕ ਰੁਜ਼ਗਾਰ ਵੀ ਮੁਹੱਈਆ ਕਰਾ ਰਿਹਾ ਜਿਹੜੇ ਜੂਟ ਬੈਗ ਬਣਾਉਂਦੇ ਆ। ਤੇ ਮੈਂ ਅੱਜ ਦੇ ਇਸ ਮੌਕੇ ਤੇ ਵਾਕਈ ਖੁਸ਼ੀ ਵੀ ਮਹਿਸੂਸ ਕਰਦਾ ਔਰ ਇਹਨਾਂ ਨੂੰ ਵਧਾਈ ਵੀ ਦਿੰਦਾ ਕਿ ਇਹ ਜਿਹੜਾ ਕੰਮ ਕਰ ਰਿਹਾ ਵਾਕਈ ਮਾਨਵਤਾ ਵਾਲਾ, ਇਹਨੂੰ ਕੰਮ ਨੂੰ ਮਤਲਬ ਅੱਗੇ ਰਹਿਣਾ ਮਤਲਬ ਕਰਦੇ ਰਹਿਣਾ ਚਾਹੀਦਾ ਔਰ ਸਾਡਾ ਵੀ ਸਹਿਯੋਗ ਹੈ ਜਿਹੜਾ ਇਹਨਾਂ ਦੇ ਨਾਲ ਰਹੇਗਾ ਇਸ ਕੰਮ ਦੇ ਲਈ। ਬਹੁਤ ਬਹੁਤ ਧੰਨਵਾਦ ਅੱਜ ਦੇ ਇਸ ਮੌਕੇ।